ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਹਨਾ। ਤੇ ਅੱਜ ਲੱਗੇ ਹਾਂ ਜੀ ਅਸੀਂ ਬਹੁਤ ਚਿਰਾਂ ਬਾਅਦ ਸਫਾਈ ਕਰਨਾ। ਤੇ ਮੈਂ ਇੱਕ ਮੇਰੀ ਸਿਹਤ ਵੀ ਠੀਕ ਨਹੀਂ ਹੈਗੀ, ਬਿਮਾਰ ਹੈ, ਤੇ ਪਰ ਸਫਾਈ ਕਰਨੀ ਵੀ ਜ਼ਰੂਰੀ ਹੈ। ਫਿਰ ਸਫਾਈ ਵੀ ਹੁਣ ਹਨਾ ਇੰਨਾ ਜਿਹੜਾ ਮਤਲਬ ਮਿੱਟੀ ਘੱਟੇ ਆਹ ਹਨੇਰੀਆਂ ਨੂਰੀਆਂ ਨੇ ਵਿੱਚ ਐਨ ਗੰਦ ਪਾਇਆ ਪਿਆ ਏ ਹਨਾ, ਜਿਹਨੂੰ ਕਹਿੰਦੇ ਨੇ ਡੀਪ ਕਲੀਨਿੰਗ, ਉਹ ਤਾਂ ਫਿਰ ਕੀਤੀ ਨਹੀਂ, ਉਹ ਤਾਂ ਫਿਰ ਕਰਨੀ ਪਊਗੀ। ਹੁਣ ਅੱਜ ਸਭ ਤੋਂ ਪਹਿਲਾਂ ਅਸੀਂ ਜਾਲੇ ਝਾੜਾਂਗੇ, ਨਾਲੇ ਪੱਖੇ ਸਾਫ਼ ਕਰਾਂਗੇ। ਤੇ ਪੱਖੇ ਜਸਪਾਲ ਸਾਫ਼ ਕਰੂ ਤੇ ਮੈਂ ਸਾਰਾ ਜਾਲੇ ਜੂਲੇ ਸਾਫ਼ ਕਰੂੰਗੀ। ਪਹਿਲਾਂ ਜਾਲੇ ਜੂਲੇ ਝਾੜੂੰਗੀ, ਹੌਲੀ ਹੌਲੀ ਹੋਊਗੀ, ਕਿਉਂਕਿ ਮੈਂ ਨਾ ਮੇਰਾ ਸਰੀਰ ਠੀਕ ਨਹੀਂ ਹੈਗਾ, ਦਰਦ ਹੁੰਦਾ ਸਾਰੇ ਉਹ 'ਚ, ਤਾਂ ਕਰਕੇ ਸਾਰੇ ਸਰੀਰ 'ਚ, ਤਾਂ ਕਰਕੇ ਮੈਂ ਹੌਲੀ ਹੌਲੀ ਕਰਾਂਗੇ, ਪਰ ਦੇਖਦੇ ਹਾਂ ਕਰਕੇ ਪੂਰੇ ਛੱਡਾਂਗੇ, ਕਿਉਂਕਿ ਨਾ ਫਿਰ ਨਾ ਰੋਜ਼ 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 ਨਹੀਂ ਹੁੰਦਾ ਹੈਗਾ ਵੀ ਇਹ ਸਫਾਈ ਦਾ ਕੰਮ ਹੈ ਨਾ ਜਿਹੜਾ ਰੋਜ਼ ਰੋਜ਼ ਨਹੀਂ ਹੁੰਦਾ ਇਹ, ਤਾਂ ਕਰਕੇ ਵੀ ਅੱਜ ਹੀ ਨਿਬੇੜ ਲਾਂਗੇ। ਲਓ ਜੀ, ਇੱਧਰ ਲਾ ਲਈ ਘੋੜੀ ਅਸੀਂ, ਕਿਉਂਕਿ ਘੋੜੀ ਚੜ੍ਹ ਕੇ ਇਹ ਸਾਡੇ ਇਹ ਨਾ ਘੋੜੀ ਉੱਤੇ ਜਿਹੜੀ ਸਾਡੇ ਪਿੱਛੇ ਸਬਜ਼ੀਆਂ ਤੋੜਨ ਲਈ ਉੱਤਰ ਨੂੰ ਲਾਈ ਹੋਈ ਆ, ਉਹ ਹੈਗੀ, ਉਹੀ ਲੈ ਕੇ ਆਏ ਆ। ਉਹ ਥੱਲੇ ਨਾ ਇਹਨੂੰ ਜਲ ਲਾ ਕੇ ਉਹ ਟੁੱਟ ਗਿਆ ਨਾ। ਹੁਣ ਇਹਦੇ ਥੱਲੇ ਨਾ ਇੱਟ ਆ, ਮੈਨੂੰ ਹਿੱਲੂਗੀ, ਮੈਂ ਫੜ ਕੇ ਰੱਖਾਂ, ਹਿੱਲੂਗੀ ਨਾ।
ਹਾਂ। ਮਾੜਾ
ਚਲੋ, ਅੱਗੇ ਤਾਂ ਮੈਂ ਵੀ ਕਰ ਦਿੰਦੀ ਹੁੰਦੀ ਆ, ਪਰ ਹੁਣ
ਘੋੜੀ ਟੁੱਟੀ ਵੀ ਆ, ਘੋੜੀ ਟੁੱਟੀ ਵੀ।
ਹੈ ਹੁਣ ਘੋੜੀ ਟੁੱਟੀ ਹੋਈ ਆ, ਤਾਂ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ। ਉੱਪਰ ਤੇ ਮੈਂ ਠੀਕ ਨਹੀਂ ਹੈਗੀ, ਤਾਂ ਕਰਕੇ ਮੈਂ ਚੜ੍ਹਦੀ ਨਹੀਂ ਹੈਗੀ। ਮੇਰਾ ਸਿਰ ਬਹੁਤ ਘੁੰਮ ਰਿਹਾ ਸੱਚੀ ਦੱਸਾਂ, ਇੱਕ ਤਾਂ ਗਰਮੀ ਹੈ, ਉੱਪਰ ਤੇ ਬਿਮਾਰ ਹੈ। ਕੀ ਹੋ ਗਿਆ?
ਲੋਕ ਦਿਖਣ ਲੱਗੇ ਵੀ ਨੇ।
ਆ ਤਾਂ ਪੋਚੇ ਵਾਲੀ ਤੀ, ਉਹ ਦੂਜੀ ਲੀਰ ਮੈਂ ਦਈ ਤਾਂ ਹੈ ਤੀ ਸਿੰਕ ਪਰ ਰੱਖੀ ਵੀ ਤੀ ਜਿਹੜੀ। ਆ ਤਾਂ ਪੋਚਾ ਏ। ਫਿਰ ਉਹ ਪੋਚਾ ਨਾ ਫਿਰ ਜ਼ਿਆਦਾ ਗੰਦਾ ਹੋ ਜਾਂਦਾ ਏ, ਤਾਂ ਕਰਕੇ ਅਸੀਂ ਪੱਖੇ ਪੁੱਖੇ ਨੂੰ ਦੂਜੀ ਲੀਰ ਰੱਖੀ ਹੋਈ ਆ। ਰੋਜ਼ ਤਾਂ ਨਹੀਂ ਕਰਦੇ ਹੁੰਦੇ ਵੀ ਮਤਲਬ ਇਹ ਲੀਰ ਐਂ ਵੀ ਪੱਖੇ ਪੁੱਖੇ ਸਾਫ਼ ਕਰ ਲਾਂਗੇ ਅੱਜ, ਫਿਰ ਇਹਦੇ ਨਾਲ ਕਲੀਨਿੰਗ ਹੋ ਜੂਗੀ। ਫਿਰ ਇਹ ਜ਼ਿਆਦਾ ਗੰਦੀ ਹੋ ਜੂਗੀ, ਇਹਨੂੰ ਸਿੱਟ ਕੇ ਫਿਰ ਕੋਈ ਹੋਰ ਲਾ ਲਾਂਗੇ। ਇੱਕ ਤਾਂ ਪੱਖਿਆਂ ਤੇ ਗੰਦਗੀ ਬਹੁਤ ਪਈ ਵੀ ਆ। ਸਫਾਈਆਂ ਕਰਨੀਆਂ ਬਈ ਸਭ ਤੋਂ ਔਖੀਆਂ ਨੇ।
ਖਰਾਬ ਫੇਰ ਦਵਾਂ ਮੈਂ।
ਹਾਂ, ਕਿਉਂਕਿ ਨਾ ਇੱਕ ਇੱਕ ਵਾਰ ਫੇਰ ਕੇ ਫਿਰ ਇਹਦੀ ਮਿੱਟੀ, ਉਹ ਮਿੱਟੀ ਜੀ ਤਾਂ ਹੋ ਜੂਗੀ, ਫਿਰ ਦੂਜੀ ਵਾਰ ਫਿਰ ਸਾਫ਼ ਸਾਫ਼ ਫੇਰਨੀ ਪਊਗੀ।
ਜਿਹੜਾ ਮੋਟਾ ਮੋਟਾ ਜਿਹਾ ਗੰਦ ਲੱਗਿਆ ਵਾ ਉਹ ਉਤਰ ਜੂਗਾ, ਬਾਅਦ ਚ ਫਿਰ ਸਾਫ਼ ਫੇਰ ਦਾਂਗੇ।
ਹਾਂ, ਕਿਉਂਕਿ ਕਣਕਾਂ ਤੋਂ ਬਾਅਦ ਸਫਾਈ ਕਰਨੀ ਪੈਂਦੀ ਹੈ ਇੱਕ ਵਾਰੀ। ਹੁਣ ਥੋੜ੍ਹਾ ਜਿਹਾ ਮਤਲਬ ਵੀ ਗੰਦ ਜਿਹਾ ਜ਼ਿਆਦਾ ਪੈ ਗਿਆ, ਦੇਖਿਆ ਜਾਂਦਾ ਨਹੀਂ ਹੈਗਾ, ਤਾਂ ਕਰਕੇ ਹੁਣ ਨਾ ਫਿਰ ਸੋਚਿਆ ਵੀ ਅੱਜੇ ਕਰ ਦਿੰਦੇ ਹਾਂ, ਨਹੀਂ 15 ਦਿਨ ਠਹਿਰ ਕੇ ਵੀ ਕਰ ਦਿੰਦੇ। ਹਨੇਰੀ ਝੱਖੜਾਂ ਨੇ ਬਹੁਤ ਗੰਦ ਪਾਤਾ।
ਲਓ ਹੁਣ ਇੱਧਰ ਰਹਿ ਗਈ ਨਾ, ਰਹਿ ਗਈ ਨਹੀਂ ਸੌਰੀ, ਹੁਣ ਯੂਵੀ ਦੇ ਰੂਮ ਦੇ ਪੱਖੇ ਦੀ ਸਫਾਈ ਸ਼ੁਰੂ ਹੋ ਗਈ। ਯੂਵੀ ਸਮਝਾ ਰਿਹਾ ਹੈ ਆਪਣੇ ਪਾਪਾ ਨੂੰ, ਕਹਿੰਦਾ ਪਾਪਾ ਇੱਧਰ ਕਰ ਦੋ, ਇੱਧਰ ਕਰ ਦੋ, ਹਨਾ, ਇੰਸਟਰਕਸ਼ਨਸ ਦੇ ਰਿਹਾ ਇਹ, ਇੱਧਰ ਕਰ ਦੋ, ਇੱਧਰ ਕਰ ਦੋ, ਤਾਰਾਂ ਵੀ ਕਰ ਦੋ ਕਹਿੰਦਾ ਸਾਫ਼। ਲੈ ਦੱਸ ਭਲਾ ਤਾਰਾਂ ਸਾਫ਼ ਕਰਨਾ, ਉੱਥੇ ਤਾਰਾਂ ਕੌਣ ਸਾਫ਼ ਕਰੂਗਾ? ਸਾਡਾ ਤਾਂ ਪੱਖਾ ਤਾਰਾਂ ਦੇ ਥੱਲੇ ਨਿਕਲਿਆ ਪਿਆ।
ਮੰਮਾ ਤੁਸੀਂ ਮੰਮਾ, ਜਦ 21 ਤਰੀਕ ਨੂੰ ਟਿਕਟ ਮਿਲੀ ਆ।
ਹਾਂ ਨਹੀਂ, ਆਹ ਪੱਖੇ ਤੇ ਨਾ ਸਭ ਤੋਂ ਜ਼ਿਆਦਾ ਗਰਦ ਪੈਂਦੀ ਹੈ, ਇਸ ਵਾਰ ਇਹ ਤੇ ਬਹੁਤ ਜ਼ਿਆਦਾ ਘੱਟ ਪਈ ਹੈ, ਦੇਖ ਲਓ।
ਨਾ ਮੈਂ ਕਹਿ ਰਿਹਾ
ਨਹੀਂ ਤਾਂ ਇਹ ਪੱਖਾ ਪੂਰਾ ਕਾਲਾ ਹੋ ਜਾਂਦਾ ਨਾ ਆਪਣਾ, ਕਿਉਂਕਿ ਇਹ ਅਸੀਂ ਚੱਲਦਾ, ਜਿਹੜਾ ਪੱਖਾ ਜ਼ਿਆਦਾ ਚੱਲਦਾ ਹੈ ਉਹ ਜ਼ਿਆਦਾ ਖਰਾਬ ਹੋ ਜਾਂਦਾ ਹੈ।
ਹੋਰ ਕਿਉਂਕਿ ਮੱਖੀ ਮੱਛਰ ਸਭ ਵੱਧੇ ਜਾਂਦੇ।
ਹੋਰ ਹਜੇ ਉਹ ਨਾ ਸਾਹਮਣੇ ਪੜਛੱਤੀਆਂ, ਉਹਨਾਂ ਦੀ ਟੈਨਸ਼ਨ ਹੋ ਰਹੀ ਆ, ਹਜੇ ਉਹਨਾਂ ਦੀ ਜ਼ਿਆਦਾ ਹੁੰਦੀ ਆ। ਲੋ ਜੀ ਹੁਣ ਆ ਕਮਰੇ ਦੇ ਨਾ ਸਾਡੇ ਦਰਵਾਜ਼ਾ ਨਹੀਂ ਤਾਂ ਨਿਊ ਲਗਾਇਆ ਆ, ਦੇਖੋ ਅਸੀਂ ਕੰਮ ਦਰਵਾਜ਼ਾ ਲਗਵਾ ਲਿਆ ਇਹ ਦੇਖੋ। ਪਰ ਹਜੇ ਭਾਈ ਦਾ ਬਹੁਤ ਕੰਮ ਪਿਆ ਏ ਜਿਹੜਾ ਰਹਿੰਦਾ ਏ, ਲੋਕ ਲੂਕ ਲਾਣੇ ਤੇ ਪਏ ਆ ਤੇ ਸਾਰਾ ਕੰਮ ਪਿਆ ਏ ਹਜੇ ਭਾਈ ਦਾ, ਹੌਲੀ ਹੌਲੀ ਕਰੂਗਾ।
ਲੋਕ ਲਾਉਣ ਤੇ ਪਏ ਆ।
ਤੇ ਆਹ ਦੇਖੋ ਪੱਖਾ ਕਿੰਨਾ ਗੰਦਾ, ਆਹ ਦੇਖੋ, ਆਹ ਦੇਖੋ, ਇਹ ਆਲੇ ਦੁਆਲੇ ਐ ਜੰਮ ਜਾਂਦਾ ਬਾਹਰ ਤੇ ਦੇਖੋ। ਇਹ ਹੁਣ ਐਨ ਕਲੀਨ ਕਰ ਦੇਣਾ, ਸਾਫ਼ ਕਰ ਦੇਣਾ ਪੂਰਾ।
ਮੜੀ ਪੂਰੀ ਲਵੇ ਲਾਉਣੀ ਪਊਗੀ।
ਤੇ ਉੱਧਰਲੀ ਪਰਛੱਤੀ ਤਾਂ ਮੈਂ ਕਰਿਆ ਹੀ ਸਾਫ਼, ਤੇ ਇੱਧਰਲੀ ਹੁਣ ਮੈਂ ਕਰੂੰਗੀ। ਮੈਨੂੰ ਚੜ੍ਹਦੀ ਨੂੰ ਦੇਖਿਓ, ਇੱਕ ਤਾਂ ਮੈਂ ਤਾਂ ਚੜ੍ਹ ਨਹੀਂ ਹੁੰਦਾ, ਜਾਂ ਮੈਂ ਚੜ੍ਹਦੀ ਆ ਨਾ ਟੁੱਟੀ ਪਈ ਆ ਘੋੜੀ, ਦੇਖੋ ਮੈਨੂੰ ਡਰ ਲੱਗਦਾ ਏ, ਉੱਧਰ ਮੈਂ ਮਸਾਂ ਚੜ੍ਹੀ ਆ।
ਆ ਮੜੀ ਮੜਾ ਬਚਾ ਕੇ ਚੜੀ ਮੈਂ ਕਿਹਾ।
ਮੈਂ ਕਰਨ ਲੱਗੀ ਹੈ ਨਾ, ਹੌਲੀ ਚੜੂੰਗੀ। ਮੈਂ ਲੱਗੀ ਆ ਹੁਣ ਆਹ ਪਰਛੱਤੀ ਸਾਫ਼ ਕਰਨ ਤੇ
ਫੜਾ ਫੜਾ
ਨਹੀਂ ਨਹੀਂ ਨਹੀਂ, ਹੁਣ ਮੈਂ ਥੋੜਾ ਉਹ ਜ਼ਿਆਦਾ ਉਹ ਲਾਤਾ। ਪਰਛੱਤੀ ਦੇਖੋ ਕਿੰਨੀ ਗੰਦੀ ਪਈ ਹੈ, ਦਿਖਾਵਾਂ, ਦਿਖਾ ਲੈਣ ਮਰਜ਼ੀ
ਉੱਪਰ ਚੜ।
ਕਿੰਨੀ ਗੰਦੀ ਪਈ ਆ। ਇਹ ਨਾ ਹੁਣ ਜਦ ਤੱਕ ਕਬਟ ਨਹੀਂ ਬਣਦੇ ਇਹ ਐਹੀਂ ਗੰਦੀ ਪਈ ਰਹੇ ਕਰੂਗੀ, ਸਾਨੂੰ ਸਫਾਈ ਕਰਨੀ ਵੀ ਔਖੀ ਆ। ਪਰ ਅਸੀਂ ਸੋਚ ਰਹੇ ਨਾ ਵੀ ਇਸ ਵਾਰ ਨਾ ਇੱਕ ਕਮਰੇ 'ਚ ਅਸੀਂ ਕਬਟ ਬਣਵਾਵਾਂਗੇ ਤੇ ਸਾਨੂੰ ਕਬਟਾਂ ਜਿਵੇਂ ਕੱਪੜਿਆਂ ਦਾ ਸਾਨੂੰ ਬਹੁਤ ਔਖਾ ਹੈ ਨਾ, ਆਪਾਂ ਇਸ ਵਾਰ ਬਣਵਾਵਾਂਗੇ, ਅਸੀਂ ਇੱਕੋ ਕਮਰੇ 'ਚ ਬਣਵਾਵਾਂਗੇ ਦੋਹਾਂ 'ਚ।
ਹੂੰ
ਤੁਹਾਨੂੰ ਮੈਂ ਦਿਖਾਇਆ ਕਿੰਨੀ ਮਿੱਟੀ ਆ ਨਾ, ਬਹੁਤ ਮਿੱਟੀ ਆ ਉੱਤੇ। ਤੇ ਝਾੜੂ ਨਾਲ ਨਹੀਂ ਆਪਾਂ ਸਾਫ਼ ਕਰ ਸਕਦੇ, ਕਿਉਂਕਿ ਜੇ ਝਾੜੂ ਨਾਲ ਕਰੂੰਗੀ ਤੇ ਸਾਰੇ ਬੈੱਡਾਂ ਬੁੱਡਾਂ ਤੇ ਗਰਦ ਜਾਊਗੀ। ਇਸ ਵਾਰ ਇਹਦਾ ਹੱਲ ਕਰਾਂਗੇ, ਇੱਕ ਕਮਰੇ ਦਾ ਤਾਂ ਹੱਲ ਕਰਾਂਗੇ, ਵੀਡੀਓ ਨਾ ਵੀਡੀਓ ਕਰੀ ਉਹ ਕਬੜ ਬਣਵਾਵਾਂਗੇ, ਕਿਉਂਕਿ ਕੱਪੜਿਆਂ ਦਾ ਵੀ ਔਖਾ ਹੈ ਸਾਨੂੰ, ਕੱਪੜੇ ਨੇ ਜ਼ਿਆਦਾ। ਹੁਣ ਤਾਂ ਉਰੇ ਸੁੱਕੀ ਲੀਰ ਨਾਲ ਆ ਸਾਰਾ ਸਾਫ਼ ਹੋ ਜਾਂਦਾ ਏ।
ਇੱਕ ਜਦ ਸਫਾਈਆਂ ਕਰਦੇ ਆ ਨਾ, ਸਫਾਈਆਂ ਨਾਲ ਪੂਰਾ ਧਿਆਨ, ਇੱਕ ਗਰਮੀ ਹੈ, ਸਫਾਈ ਕਿ ਨਹੀਂ ਹੁੰਦਾ ਪੂਰਾ ਧਿਆਨ। ਅੱਜ ਮੈਂ ਤੁਹਾਡੇ ਨਾਲ ਘੱਟ ਗੱਲਾਂ ਮਾਰ ਕੇ ਸਫਾਈਆਂ ਦਿਖਾਉਂਗੀ ਤੁਹਾਨੂੰ। ਜਿਵੇਂ ਪਹਿਲਾਂ ਮੈਂ ਤੁਹਾਡੇ ਨਾਲ ਸਫਾਈ ਦੀਆਂ ਗੱਲਾਂ ਮਾਰੀ ਤੇ ਇੱਕ ਦਿਨ, ਅੱਜ ਮੈਂ ਸਫਾਈਆਂ ਦਿਖਾਉਂਗੀ, ਕਿਉਂਕਿ ਆਪਣੇ ਪਤਾ ਹੀ ਹੈ ਨਾ, ਹਰ ਇੱਕ ਪਿੰਡਾਂ 'ਚ ਹੁਣ ਕਣਕਾਂ ਤੋਂ ਬਾਅਦ ਕਿੰਨੀ ਮਿੱਟੀ ਘੱਟਾ ਇੰਨਾ ਜ਼ਿਆਦਾ ਪੈਂਦਾ ਏ। ਜੁੱਤੀਆਂ ਜਾਤੀਆਂ ਦੇ ਡੱਬੇ ਵੀ ਕਈ ਵਾਰ ਉਰੀਓ ਰੱਖਣੇ ਪੈਂਦੇ ਨੇ ਸਾਨੂੰ, ਕਿਉਂਕਿ ਇੰਨੀ ਜਗ੍ਹਾ ਰਹੀ ਨਹੀਂ ਹੁਣ ਵੀ ਅਲਮਾਰੀ ਦੇ ਉਹ ਜਿਹੜੇ ਉਹ ਹੁੰਦੇ ਜੁੱਤੀਆਂ ਰੱਖਣ ਵਾਲੇ ਖਾਨੇ, ਉੱਥੇ ਇੰਨੀ ਜਗ੍ਹਾ ਨਹੀਂ ਹੈਗੀ। ਇਸ ਕਰਕੇ ਫਿਰ ਇੱਥੇ ਹੀ ਲਾ ਦਈਦੇ, ਇੱਥੇ ਤੇ ਚੱਕ ਲੈਂਦੇ ਆ। ਲੀਰ ਵੀ ਬਹੁਤ ਗੰਦੀ ਹੋ ਗਈ।
ਲਿਆ ਮੈਂ ਧੋ ਕੇ।
ਕੋਈ ਨਾ, ਬਸ ਮੈਂ ਗਿੱਲੀ ਲੀਰ ਫੇਰਨ ਨਾਲ ਨਾ ਉੱਪਰ ਮਿੱਟੀ ਜੰਮ ਜਾਣੀ ਉਹ ਸਾਰੀ, ਤਾਂ ਕਰਕੇ ਉਹ ਹੁਣ ਜਾਲੇ ਪਤਾ ਨਹੀਂ ਕਿਆ ਹੋ ਗਿਆ, ਨਿਕਲ ਗਿਆ ਸ਼ਾਇਦ।
ਹੂੰ। ਟੁੱਟ ਗਿਆ ਕਿ ਨਿਕਲ ਗਿਆ? ਨਿਕਲ ਗਿਆ ਤਾਂ ਜ਼ਿਆਦੇ ਖੋਲ ਲਿਆ।
ਨਾ, ਇਹ ਜਾਲੇ ਜਾਣੇ ਵਾਲੀਆਂ ਬੇਕਾਰ ਹੁੰਦੀਆਂ। ਪਹਿਲਾਂ ਲੰਬੀਆਂ ਲੰਬੀਆਂ ਆਉਂਦੀਆਂ ਤੀਆਂ, ਹੁਣ ਜਿੱਦੀਆਂ ਆਹ ਆਉਣ ਲੱਗੀਆਂ ਨਾ ਇਹ ਬੜੀਆਂ,
ਅਸਲੀ ਤਾਂ ਲੋਹੇ ਜਿਹੜੇ ਸਟੀਲ ਵਾਲੇ ਹੁੰਦੀਆਂ ਨੇ ਨਾ।
ਇਹ ਟੁੱਟ ਜਾਂਦੀਆਂ। ਦੋ ਤਿੰਨ ਤਾਂ ਸਾਡੀਆਂ ਇਹੋ ਜਿਹੀਆਂ ਟੁੱਟ ਲਈਆਂ। ਇੱਕ ਗਰਮੀਆਂ 'ਚ ਜਾਲੇ ਬਹੁਤ ਲੱਗਦੇ ਨੇ, ਲੱਗਦੇ ਤਾਂ ਸਿਆਲ 'ਚ ਵੀ ਹੋਣੇ, ਪਰ ਸਿਆਲ 'ਚ ਇੰਨੀ ਕਦੇ ਗੌਰ ਨਹੀਂ ਆਪਾਂ ਕਰਦੇ ਹੈਗੇ, ਕਿਉਂਕਿ ਸਿਆਲ 'ਚ ਸਫਾਈਆਂ ਘੱਟ ਹੁੰਦੀਆਂ ਨੇ, ਮਿੱਟੀ ਘੱਟਾ ਬਹੁਤ ਘੱਟ ਪੈਂਦਾ ਏ। ਗਰਮੀਆਂ 'ਚ ਤਾਂ ਬਹੁਤ ਜ਼ਿਆਦਾ। ਸਫਾਈ ਕਰਨੀ ਨਾ ਮੈਨੂੰ ਉਹ ਮਤਲਬ ਵੀ ਪਸੰਦ ਤਾਂ ਬਹੁਤ ਹੈ, ਵੀ ਸਾਫ ਸੁਥਰਾ ਰੱਖਣਾ ਬਹੁਤ ਪਸੰਦ ਹੈ, ਪਰ ਜਦ ਡੀਪ ਕਲੀਨਿੰਗ ਦੀ ਵਾਰੀ ਆਉਂਦੀ ਹੈ ਨਾ, ਫਿਰ ਤਾਂ ਪਹਿਲਾਂ ਟੈਨਸ਼ਨ ਹੁੰਦੀ ਹੈ। ਸਫਾਈ ਰੱਖਣੀ ਮੈਨੂੰ, ਯਾਨੀ ਕਿ ਸਫਾਈ ਬਹੁਤ ਪਸੰਦ ਹੈ, ਮਤਲਬ ਗੰਦਗੀ ਤਾਂ ਜਮੀ ਪਸੰਦ ਨਹੀਂ। ਮੈਂ ਕਿੰਨੇ ਦਿਨ ਦਾ ਉਹ ਕਰ ਰਹੀ ਸੀ, ਹੁਣ ਕੱਪੜੇ ਆ ਸਾਰੇ ਧੋਏ ਪਏ ਆ, ਪਹਿਲਾਂ ਆਹ ਚੱਕਣੇ ਪੈਣੇ ਹਨਾ।
ਹੂੰ।
ਕੱਪੜੇ ਧੋਏ ਪਏ ਆ, ਪਹਿਲਾਂ ਇਹ ਚੱਕਣੇ ਪੈਣੇ, ਅਲਮਾਰੀ 'ਚ ਤੈਅ ਮਾਰ ਕੇ ਲਾਣੇ ਪੈਣੇ, ਨਹੀਂ ਤਾਂ ਫਿਰ ਸਾਰਾ ਇਹਦੇ ਪਰ ਕੂੜਾ ਪੈ ਜਾਣਾ। ਪਹਿਲਾਂ ਮੈਂ ਇਕੱਲੀ ਕਰਦੀ ਹੁੰਦੀ ਸੀ, ਪਰ ਹੁਣ ਤਾਂ ਜਸਪਾਲ ਮਦਦ ਕਰਾ ਦਿੰਦਾ ਹਨਾ।
ਹੂੰ। ਉਹ ਖੁੰਝੇ ਤੱਕ ਪਹੁੰਚ ਜੂ ਹੱਥ।
ਹਾਂ, ਹੁਣ ਜਸਪਾਲ ਨੂੰ ਲਾਇਆ ਏ। ਮੈਂ ਜਦ ਉੱਪਰ ਨੂੰ ਨਾ ਉਹ ਮੂੰਹ ਚੱਕ ਕੇ ਖੜੀ ਹੁੰਦੀ ਆ ਤਾਂ ਮੈਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਸਫਾਈ ਨੂੰ ਦੇਖ ਕੇ ਨਹੀਂ, ਸਫਾਈ ਤਾਂ ਮੇਰੀਆਂ ਪਹਿਲੀਆਂ ਵੀਡੀਓਜ਼ ਚੈੱਕ ਕਰਿਓ, ਜਿਹੜਾ ਮੇਰਾ ਚੈਨਲ ਮਤਲਬ ਰੁਕ ਗਿਆ, ਬੰਦ ਹੋ ਗਿਆ, ਮਤਲਬ ਮੈਂ ਉਹ 'ਤੇ ਕੋਈ ਵੀਡੀਓਜ਼ ਨਹੀਂ ਪਾਉਂਦੀ ਹੈ ਨਾ, ਫੈਮਿਲੀ ਵਲੌਗ ਵਾਲਾ, ਉਹ 'ਤੇ ਸਫਾਈ ਦੀਆਂ ਵੀਡੀਓਜ਼ ਪਾਈਆਂ ਹੋਈਆਂ ਨੇ। ਸਫਾਈ ਤਾਂ ਭਈ ਨਾਲੇ ਫਿਰ ਐਵੇਂ ਆ, ਸਫਾਈ ਤਾਂ ਨਾ ਆਪ ਕਰਨੀ ਪੈਂਦੀ ਆ, ਆਪਣੇ ਹੱਥਾਂ ਦੀ ਹੁੰਦੀ ਹੈ।
ਪਰ ਇੱਥੇ ਵਿਚਾਰੇ ਜਸਪਾਲ ਅੱਜ ਮੇਰੀ ਮਦਦ ਕਰ ਰਹੇ ਨੇ ਪੂਰੀ ਤਰ੍ਹਾਂ। ਸੂਟ ਵੀ ਨਾ ਮੈਂ ਪੁਰਾਣਾ ਹੀ ਪਾਇਆ ਹੋਇਆ ਹੈ, ਮਤਲਬ ਵੀ ਧੋਣ ਮੈਂ ਫਿਰ ਮੈਂ ਕਿਹਾ ਚੱਲ ਵੀ ਹੁਣ ਸਫਾਈ ਕਰਕੇ ਆਪਾਂ ਫਿਰ ਹੀ ਸਾਰੇ ਕੱਪੜੇ ਧੋ ਲਾਂਗੇ। ਤੇ ਸਿਰ ਵੀ ਨਹਾਣੇ ਤੇ ਪਿਆ ਇਹ ਸਿਰ ਵੀ ਮੈਂ ਕਿਹਾ ਚੱਲ ਹੁਣ ਆਪਣਾ ਹਨਾ ਸਫਾਈਆਂ ਦਾ ਕੰਮ ਨਿਬੇੜ ਕੇ ਹੀ ਸਿਰ ਨਹਾਉਣਾ ਹੈ। ਤੇ ਸਫਾਈ ਥੋੜੀ ਲੰਬੀ ਚੱਲੂਗੀ ਤੇ ਵੀਡੀਓ ਵੀ ਸ਼ਾਇਦ ਦੋ ਪਾਰਟਾਂ 'ਚ ਬਣੇ। ਤੇ ਕੱਲ ਅਸੀਂ ਨਾ ਥੋੜੀ ਜਿਹੀ ਉੱਥੇ ਸ਼ਾਪਿੰਗ ਕਰਕੇ ਆਏ ਸੀਗੇ ਬੱਚਿਆਂ ਦੀ, ਸਾਨੂੰ ਸਾਡੇ ਲਈ ਹਜੇ ਕੁਝ ਪਸੰਦ ਨਹੀਂ ਆਇਆ ਤਾਂ ਤਾਂ ਕਰਕੇ ਲੈ ਕੇ ਨਹੀਂ ਆਏ ਹੈਗੇ। ਹੁਣ ਇੱਕ ਫੇਰ ਅਗਲੀ ਵਾਰ ਜਾਵਾਂਗੇ, ਫਿਰ ਆਪਦਾ ਲੈ ਕੇ ਆਵਾਂਗੇ। ਬੱਚਿਆਂ ਦੀ ਤਾਂ ਸਾਡੇ ਹੋਊਗੀ, ਮਤਲਬ ਬਹੁਤ ਸੋਹਣੇ ਕੱਪੜੇ ਆਏ ਆ ਵੀ ਠੀਕ, ਪ੍ਰਾਈਜ਼ ਵੀ ਠੀਕ ਆ ਤੇ ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਏ। ਕਿਉਂਕਿ ਪਹਿਲਾਂ ਗਰਮੀਆਂ 'ਚ ਤਾਂ ਹਮੇਸ਼ਾ ਕੱਪੜਾ ਦੇਖ ਕੇ ਚੀਜ਼ ਲੈਣੀ ਪੈਂਦੀ ਹੈ ਵੀ ਚਾਹੇ ਪ੍ਰਾਈਜ਼ ਘੱਟ ਹੋਵੇ ਚਾਹੇ ਵੱਧ ਹੋਵੇ, ਪਰ ਕੱਪੜਾ ਠੀਕ ਹੋਣਾ ਚਾਹੀਦਾ ਏ। ਵੀ ਗਰਮੀ 'ਚ ਗਰਮੀ ਬਿਲਕੁਲ ਵੀ ਨਹੀਂ ਹੈ ਨਾ ਲੱਗਣੀ ਚਾਹੀਦੀ। ਜੇ ਕੱਪੜਾ ਹੀ ਵਧੀਆ ਨਹੀਂ ਹੋਊਗਾ ਫਿਰ ਉਹ ਕੱਪੜਾ ਵੀ ਮੋਟਾ ਮੋਟਾ ਲੱਗੀ ਜਾਊਗਾ ਨਾ। ਕੱਪੜਾ ਵੀ ਮਲਾਈ ਵਰਗਾ ਹੋਵੇ ਚਾਹੇ ਰੇਟ ਥੋੜਾ ਵੱਧ ਹੋਵੇ, ਪਰ ਜਿੱਥੇ ਅਸੀਂ ਕੱਪੜੇ ਲੈ ਕੇ ਆਉਂਦੇ ਹਾਂ ਬੱਚਿਆਂ ਦੇ ਘਰ ਘੁਰ ਪਾਉਣ ਨੂੰ ਹੈ ਨਾ, ਆਉਣ ਜਾਣ ਨੂੰ ਚਲੋ ਇੱਧਰ ਉੱਧਰ ਤੇ ਅਸੀਂ ਆਉਣ ਜਾਣ ਨੂੰ ਹੋਰ ਕਿਤੇ ਤੋਂ ਵੀ ਲੈ ਲੈਂਦੇ ਹੁੰਦੇ ਹਾਂ, ਘਰ ਪਾਉਣ ਨੂੰ ਪਰ ਹਮੇਸ਼ਾ ਉੱਥੇ ਤੋਂ ਲੈਂਦੇ ਹਾਂ, ਕਿਉਂਕਿ ਕੱਪੜਾ ਵੀ ਉੱਥੇ ਠੀਕ ਮਿਲਦਾ ਅਤੇ ਪ੍ਰਾਈਜ਼ ਵੀ ਹਮੇਸ਼ਾ ਵਧੀਆ ਹੁੰਦੇ। ਪਹਿਲਾਂ ਵੀ ਮੈਂ ਦੀਵਾਲੀ ਨੂੰ ਲਏ ਸੀਗੇ ਵਿਸ਼ਾਲ ਮੈਗਾ ਮਾਰਟ 'ਚੋਂ, ਹੁਣ ਵੀ ਅਸੀਂ ਉੱਥੇ ਤੋਂ ਲੈ ਕੇ ਆਏ ਹਾਂ। ਮੈਂ ਤੁਹਾਨੂੰ ਥੋੜੀ ਜਿਹੀ ਉਹਦੀ ਵੀਡੀਓ ਬਣਾ ਕੇ ਹੁਣੇ ਪਾਉਂਗੀ ਇਹਦੇ ਨਾਲੇ। ਤੇ ਅੱਜ ਹੀ ਅਸੀਂ ਸਫਾਈ ਕਰ ਰਹੇ ਹਾਂ, ਅੱਜ ਹੀ ਇਹ ਵੀਡੀਓ ਜਾਊਗੀ ਤੇ ਜਿਹੜੀ ਅੱਧੀ ਵੀਡੀਓ ਹੋਊਗੀ ਸਫਾਈ ਦੀ, ਬਾਕੀ ਉਹ ਕੱਲ ਨੂੰ ਆਊਗੀ। ਆ ਦੇਖੋ, ਆ ਯੂਵੀ ਦੇ ਕੱਪੜੇ ਲੈ ਕੇ ਆਏ ਆ ਅਸੀਂ, ਯੂਵੀ ਦੇ ਤੇ ਅਵਰਾਜ ਦੇ। ਤੇ ਯੂਵੀ ਦੀ ਆਹ ਹੈਗੀ ਆ 200 ਦੀ ਟੀ-ਸ਼ਰਟ, ਸਿਰਫ 200 ਦੀ ਆ, ਹਰ ਇੰਨਾ ਵਧੀਆ ਕੱਪੜਾ ਏ। ਵੈਸੇ ਵੀ ਮੈਂ ਯੂਵੀ ਦੇ ਤਾਂ ਹਮੇਸ਼ਾ ਘਰ ਪਾਉਣ ਨੂੰ ਹਨਾ ਜਿਹੜੇ ਲੈਣੇ ਹੁੰਦੇ ਆ ਹਨਾ, ਉਹ ਉੱਥੇ ਦੇ ਲੈਂਦੀ ਹੁੰਦੀ ਆ ਵਿਸ਼ਾਲ ਮੈਗਾ ਮਾਰਟ ਚੋਂ। ਤੇ ਆਹ ਵਾਲੀ ਹੈਗੀ ਆ ਯੂਵੀ ਦੀ, ਆਹ ਤਾਂ ਮੈਨੂੰ ਜਾਣ ਸਾਰ ਹੀ ਪਸੰਦ ਆ ਗਈ ਸੀ ਕਿਉਂਕਿ ਹਜੇ ਕੋਈ ਕਲਰ ਹੈ ਨਹੀਂ ਤਾਂ ਇਹਦੇ ਕੋਲੇ। ਲੋ ਜੀ, ਹੁਣ ਕੰਮ ਨਾ ਸਾਡਾ ਪਿਆ ਏ, ਹਜੇ ਪਿਆ ਏ ਤਕਰੀਬਨ, ਪਰ 9 ਵੱਜ ਗਏ ਤੇ ਪਹਿਲਾਂ ਅਸੀਂ ਰੋਟੀ ਖਾ ਲਈ ਤੇ ਕੱਪੜੇ ਨਾ ਮੈਂ ਦਿਖਾਉਂਦੀ ਦਿਖਾਉਂਦੀ ਅੱਧ ਵਿਚਾਲੇ ਹੀ ਹਟ ਗਈ ਤੀ, ਕਿਉਂਕਿ ਬਸ ਉਹਦੇ ਬਾਅਦ ਇੱਕ ਉਹ ਫਿਰ ਕੰਮ ਜਿਹਾ ਉਲਝ ਗਿਆ ਤਾਂ ਬਾਹਰ ਉਹ ਵੋਟਾਂ ਵਾਲੇ ਆ ਗਏ ਸੀਗੇ, ਤਾਂ ਕਰਕੇ ਫਿਰ ਜਸਪਾਲ ਨੂੰ ਜਾਣਾ ਪੈ ਗਿਆ ਤੀ। ਬਣਾ ਤਾਂ ਪਰ ਯੂਵੀ ਰਿਹਾ ਤੀ, ਪਰ ਸਾਨੂੰ ਫਿਰ ਉਹ ਵੋਟਾਂ ਵਾਲੇ ਅੰਦਰ ਵੜ ਗਏ, ਤਾਂ ਕਰਕੇ ਸਾਨੂੰ ਬਾਹਰ ਜਾਣਾ ਪੈ ਗਿਆ ਤਾ। ਇਸ ਕਰਕੇ ਬਸ ਹੁਣ ਅਸੀਂ ਖਾਣ ਲੱਗੇ ਅੱਜ ਕੜੀ ਚੌਲ, ਕਿਉਂਕਿ ਅੱਜ ਕੜੀ ਚੌਲ ਬਣਾਏ ਆ। ਪਕੌੜੇ ਅਸੀਂ ਸਬਜ਼ੀ ਵਾਲੇ ਪਾਏ ਆ, ਦੂਜੇ ਨਹੀਂ ਪਾਏ ਹੈਗੇ ਅੱਜ। ਵੀ ਚੱਲ ਕੜੀ ਚੌਲ, ਹੁਣ ਗਰਮੀ ਹੈ, ਕੜੀ ਉਹ ਬਣਦੀ ਰਹੂਗੀ। ਜ਼ਿਆਦਾਤਰ ਤੁਹਾਨੂੰ ਬਲੌਗ 'ਚ ਕੜੀ ਦੇਖਣ ਨੂੰ ਮਿਲੂਗੀ, ਇਸ ਲਈ ਪਲੀਜ਼ ਐ ਨਾ ਕਿਹੋ ਵੀ ਰੋਜ਼ ਕੜੀ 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 ਜ਼ਰੂਰ। ਤੇ ਸਫਾਈ ਸਾਡੀ ਅੱਧੀ ਪਈ ਹੈ ਅੱਜ। ਹੁਣ ਇਹ ਮਾੜੀ ਜਿਹੀ ਜਿੰਨੀ ਕੁ ਬਣੀ ਹੈ, ਇਹ ਪਹਿਲਾ ਪਾਰਟ ਅਸੀਂ ਉਨਾ ਕੁ ਪਾਵਾਂਗੇ ਤੇ ਬਾਕੀ ਤੁਹਾਨੂੰ ਸੈਕਿੰਡ ਪਾਰਟ 'ਚ ਦੇਖਾਂਗੇ, ਪੂਰੀ ਵੀਡੀਓ ਦਿਖਾਵਾਂਗੇ ਸਫਾਈ ਦੀ, ਕਿਉਂਕਿ ਨਾ ਵਿੱਚ ਵਿੱਚ ਸਫਾਈ ਨਾਲ ਨਾਲ ਫੋਨ ਵੀਡੀਓ ਥੋੜਾ ਜਿਹਾ ਕੰਮ ਜਿਹਾ ਘੱਟ ਹੋ ਜਾਂਦਾ ਹੈ, ਫਿਰ ਨਾ ਸਫਾਈ ਕਿੰਨੀ ਧਿਆਨ ਜਿਹਾ ਨਹੀਂ ਜਾਂਦਾ ਹੈਗਾ, ਫਿਰ ਸਾਰਾ ਵੀਡੀਓ ਕਿੰਨੀ ਧਿਆਨ ਜਾਈ ਜਾਂਦਾ ਏ। ਜੇ ਵੀਡੀਓ ਕਿਉਂਕਿ ਨਾ ਜੇ ਸਫਾਈ ਕਿੰਨੀ ਤਾਂ ਧਿਆਨ ਲਾ ਲਈਏ, ਫਿਰ ਵੀਡੀਓ ਕਿੰਨੀ ਨਹੀਂ ਜਾਂਦਾ, ਇਸ ਕਰਕੇ ਇੱਕ ਕੰਮ ਹੁੰਦਾ। ਇਸ ਲਈ ਦੂਜੇ ਪਾਰਟ 'ਚ ਕੋਸ਼ਿਸ਼ ਕਰਾਂਗੇ ਵੀ ਅਸੀਂ ਪੂਰੀ ਵੀਡੀਓ ਬਣਾ ਕੇ ਦਿਖਾ ਸਕੀਏ। ਤੇ ਜਾਣ ਤੋਂ ਪਹਿਲਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰ ਦਿਆ ਕਰੋ। ਤੇ ਹੁਣ ਅਸੀਂ ਕੜੀ ਚੌਲ ਖਾ ਲਈਏ ਪਹਿਲਾਂ, ਫਿਰ ਉਹ ਤੋਂ ਬਾਅਦ ਆਪਣੇ ਕੰਮਾਂ ਤੇ ਲੱਗਾਂਗੇ। ਹੁਣ ਤੁਹਾਨੂੰ ਮਿਲਦੇ ਆ ਅਗਲੇ ਪਾਰਟ 2 'ਚ। ਤੇ ਨਾ ਮੈਂ ਵੀਡੀਓ ਐਂਡ ਕਰ ਚੁੱਕੀ ਸੀਗੀ, ਪਰ ਮੈਂ ਇੱਕ ਛੋਟੀ ਜਿਹੀ ਕਲਿੱਪ ਹੋਰ ਬਣਾਉਣੀ ਸੀਗੀ, ਵੀਡੀਓ ਛੋਟੀ ਜਿਹੀ ਬਸ। ਤੇ ਮੈਂ ਉਹਦੇ ਵਿੱਚ ਇਹਦੇ ਵਿੱਚ ਦੱਸਣਾ ਹੈ ਕਿ ਵੀ ਮੈਂ ਨਾ ਹੁਣ ਇਹ ਲੈ ਕੇ ਆਈ ਹਾਂ Mamaearth Mamaearth damage repair shampoo, ਤੇ ਜਿਹੜੇ ਵਾਲ ਝੜਨੇ ਦੀ ਪ੍ਰੋਬਲਮ ਆਪਣੀ ਦੂਰ ਕਰਦਾ ਹੈ।
Mamaearth.
ਇਹ ਸ਼ੈਂਪੂ ਨਾ ਮੇਰੀ ਦਰਾਣੀ ਨੇ ਪਹਿਲਾਂ ਯੂਜ਼ ਕੀਤਾ ਹੈ, ਮੈਂ ਬਾਅਦ ਚ ਕਰ ਰਹੀ ਹਾਂ। ਪਹਿਲਾਂ ਮੇਰੀ ਦਰਾਣੀ ਯੂਜ਼ ਕਰ ਚੁੱਕੀ ਹੈ ਇਹਨੂੰ ਜਾਂ ਕਰ ਰਹੀ ਹੈ, ਉਹਦੇ ਵਾਲਾਂ 'ਚ ਬਹੁਤ ਫਰਕ ਪਿਆ ਹੈ। ਮਤਲਬ ਜਿਹੜੇ ਕਮੈਂਟ ਕਰਦੇ ਨੇ ਵੀ ਸਾਨੂੰ ਕੋਈ ਵਾਲਾਂ ਬਾਰੇ ਦੱਸੋ, ਤਾਂ ਅਸੀਂ ਇਹ ਸ਼ੈਂਪੂ ਯੂਜ਼ ਕਰ ਰਹੇ ਹਾਂ। ਸਾਨੂੰ ਇਹ ਮਤਲਬ ਦੁਕਾਨ ਵਾਲੇ ਨੇ ਇਹ ਦੱਸਿਆ ਵੀ ਇਹ ਯੂਜ਼ ਕਰੋ। ਤੇ ਪਹਿਲਾਂ ਮੇਰੀ ਦਰਾਣੀ, ਜਿਵੇਂ ਤੁਹਾਨੂੰ ਦੱਸਿਆ ਵੀ ਉਹ ਯੂਜ਼ ਕਰ ਰਹੀ ਹੈ, ਉਹਦੇ ਵਾਲਾਂ 'ਚ ਥੋੜ੍ਹਾ ਫਰਕ ਪਿਆ ਹੈ। ਤੇ ਇਹਦੇ ਬਾਅਦ ਹੁਣ ਮੈਂ ਲੈ ਕੇ ਆਈ ਹਾਂ, ਕਿਉਂਕਿ ਮੇਰੇ ਵਾਲ ਵੀ ਬਹੁਤ ਜ਼ਿਆਦਾ ਝੜਦੇ ਆ। ਇਹ ਹੈਗਾ Mamaearth hibiscus damage repair shampoo.
ਮੈਂ ਪੜ੍ਹਦਾ, ਦਿਓ।
ਕਰੀ ਲੀਵਸ ਤੇ ਹਿਬਿਸਕਸ ਹੈ ਇਹ। ਇਹ ਫੁੱਲ ਜਿਹੇ ਹੈ, ਰੈੱਡ ਰੈੱਡ ਫੁੱਲ। ਦੇਖੋ, ਮੈਨੂੰ ਇਹ ਵਰਡ ਨਾ ਪੜ੍ਹਨਾ ਨਹੀਂ ਆ ਰਿਹਾ। ਕਰੀ ਲੀਵਸ ਐਂਡ ਹਿਬਿਸਕਸ।
ਮੈਂ ਪੜ੍ਹਦਾ, ਰੁਕ ਦਿਓ।
ਲੈ ਤੂੰ ਪੜ੍ਹ। ਤੇ ਯੂ ਵੀ ਦੱਸੂਗਾ ਹੁਣ ਇਹ ਪੜ੍ਹ ਕੇ, ਕਰੀ ਲੀਵਸ ਤੇ ਹਿਬਿਸਕਸ ਵੀ।
ਹਾਂ, ਠੀਕ ਹੈ, ਹਿਬਿਸਕਸ।
ਜਿਹੜੇ ਜਿਹੜੇ ਆਹ ਰੈੱਡ ਵਾਲੇ ਫੁੱਲ ਹੈ, ਬਸ ਇਹ ਪਛਾਣ ਰੱਖ ਲਿਓ, ਕਰੀ ਲੀਵਸ ਐਂਡ ਇਹ ਰੈੱਡ ਫੁੱਲ, ਇਹ ਵਾਲਾ ਉਹ ਆ। ਤੇ ਇਹ ਵਾਲਾ ਸ਼ੈਂਪੂ ਹੈ। ਹੁਣ ਇਹ ਮੈਂ ਯੂਜ਼ ਕਰਕੇ ਦੇਖੂੰਗੀ, ਜਦ ਮੇਰੇ ਵਾਲਾਂ 'ਚ ਫਰਕ ਪਊਗਾ, ਮੇਰੀ ਦਰਾਣੀ ਦੇ ਪੈ ਗਿਆ, ਜੇ ਮੇਰੇ ਵਾਲਾਂ 'ਚ ਫਰਕ ਪਿਆ ਤਾਂ ਮੈਂ ਤੁਹਾਨੂੰ ਜ਼ਰੂਰ ਵੀਡੀਓ 'ਚ ਦੱਸੂੰਗੀ ਤੇ ਤੁਸੀਂ ਵੀ ਇਹ ਯੂਜ਼ ਕਰਕੇ ਦੇਖਿਓ। ਤੇ ਇਹ ਮੈਂ ਕੱਲ੍ਹ ਹੀ ਲੈ ਕੇ ਆਈ ਹਾਂ ਇਹ, ਜਦ ਅਸੀਂ ਸ਼ਾਪਿੰਗ ਕਰਨ ਗਏ ਸੀਗੇ। ਤੇ ਬਸ ਮੇਰੀ ਆਹੀ ਛੋਟੀ ਜਿਹੀ ਕਲਿੱਪ ਰਹਿੰਦੀ ਸੀਗੀ, ਮੈਂ ਭੁੱਲ ਗਈ, ਬਾਅਦ 'ਚ ਮੈਨੂੰ ਯਾਦ ਆਈ ਹੈ। ਹੁਣ ਮੈਂ ਇਹ ਵਿੱਚ ਇਹਦੇ ਐਡ ਕਰੂੰਗੀ। ਤੇ ਹੁਣ ਮਿਲਦੇ ਹਾਂ ਅਸੀਂ ਆਪਣੇ ਨੈਕਸਟ ਵਲੌਗ 'ਚ।